ਬਹੁਤ ਬਹੁਤ ਬਾਰ ਕੋਰਪੋਰੇਸ਼ਨ ਨਾਮਿਤ ਕੀਤੇ ਦੱਬ ਨਾ ਸੋਮਵਾਰ ਨੂੰ ਤੇ ਕਿਸ ਤਰ੍ਹਾਂ ਦਾ ਵਿਰੋਧ ਮ데요 ਜਿੱਤੂਆ ਵਿਰੋਧ ਲੱਖੋ ਇੰਨਾ ਵਿਰੋਧ ਹੋਣਾ ਸਵਾਗਤ ਆ ਕਿਉਂਕਿ ਇਹਨਾਂ ਨੇ ਕੰਮ ਹੀ ਐਸੇ ਕੀਤੇ ਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਪੰਜਾਬ ਦੇ ਸਾਰੇ ਮਸਲੇ ਇਹਨਾਂ ਨੇ ਗੁਰਦੁਆਰਿਆਂ ਚ ਦਖਲੰਦਾਜੀ ਧਰਮਾਂ ਚ ਦਖਲੰਦਾਜੀ ਲੋਕਾਂ ਨੂੰ ਪਾੜੋ ਤੇ ਰਾਜ ਕਰਦੇ ਦਿੱਤੀ ਮੇਰੇ ਛਿੜਪਾ ਮਾਰ ਗਿਆ ਕਾਂਗਰਸ ਛੱਡ ਕੇ ਉੱਥੇ ਚਲੇ ਗਿਆ ਔਰ ਹੁਣ ਕਾਂਗਰਸ ਭਾਜਪਾ ਦਾ ਆਪ ਨੂੰ ਪਤਾ ਵੀ ਇਹਨਾਂ ਨੇ ਤਿੰਨ ਕਾਨੂੰਨ ਲਿਆ ਕੇ ਲੋਕਾਂ ਦੇ ਨਾਲ ਧੋਖਾ ਕੀਤਾ ਕਿਸਾਨਾਂ ਨਾਲ ਧੋਖਾ ਕੀਤਾ ਇਹ ਤਾਂ ਕਿਸਾਨਾਂ ਦੇ ਐਜੀਟੇਸ਼ਨ ਸੀ ਜਿਹਨੇ ਲੋਕ ਬਚ ਗਏ ਕਿਸਾਨ ਵੀ ਬਚ ਗਏ ਉਹ ਤੋਂ ਇਹਨਾਂ ਨੇ ਵਾਅਦਾ ਕੀਤਾ ਸੀ ਕਿਸਾਨਾਂ ਦੇ ਨਾਲ ਵੀ ਜੀ ਅਸੀਂ ਤੁਹਾਨੂੰ ਐਮਐਸਪੀ ਦੇਵਾਂਗੇ ਅਸੀਂ ਕਮੇਟੀ ਬਣਾ ਰਹੇ ਹਾਂ ਉਹ ਕਮੇਟੀ ਬਣਾਤੀ ਕਮੇਟੀ ਦੀ ਬੈਠਕ ਕੋਈ ਨਹੀਂ ਹੋਈ ਉਦੋਂ ਬਾਅਦ ਫੈਸਲਾ ਅਜੇ ਤੱਕ ਨਹੀਂ ਹੋ ਸਕਿਆ 2 ਸਾਲ ਹੋ ਗਏ ਕਾਨੂੰਨ ਵਾਪਸ ਲਿਆਂ ਨੂੰ ਤੇ 2 ਸਾਲ ਦੇ ਵਿੱਚ ਕੀ ਐਮਐਸਪੀ ਦਾ ਫੈਸਲਾ ਨਹੀਂ ਕਰ ਸਕਦੇ ਉਦੋਂ ਬਾਅਦ ਕਿਸਾਨਾਂ ਦੁਆਰਾ ਮੋਰਚਾ ਲਾਉਣਾ ਪਿਆ ਦੁਬਾਰਾ ਮੋਰਚਾ ਇਹਨਾਂ ਨੇ ਬਾਹਰ ਤੇ ਰੋਕ ਲਿਆ ਹਰਿਆਣੇ ਦੇ ਉਹਨਾਂ ਦੇ ਪਾਣੀ ਦੀਆਂ ਬੁਸ਼ਾਲਾ ਮਾਰੀਆਂ ਉਹਨਾਂ ਦੇ ਅਥਰੂ ਲੈ ਛੱਡੀ ਉਹਨਾਂ ਨੇ ਲਾਠੀ ਚਾਰਜ ਕੀਤਾ ਗੋਲੀਆਂ ਜਲਾਈਆਂ ਇੱਕ ਕਿਸਾਨ ਸ਼ਹੀਦ ਵੀ ਹੋ ਗਿਆ ਬੋਰੀਆਂ ਚ ਪਾ ਕੇ ਕਿਸਾਨ ਕੁੱਟੇ ਗਏ ਇਹਨਾਂ ਇਹਨਾਂ ਨੇ ਹੱਤਿਆਚਾਰ ਕੀਤਾ ਕਿਸਾਨਾਂ ਤੇ ਤੇ ਫਿਰ ਕਿਸਾਨਾਂ ਨੇ ਵੀ ਤਾਂ ਆਪਣਾ ਬਦਲਾ ਲੈਣਾ ਹੀ ਹੈ ਨਾ ਕਿਸੇ ਰੂਪ ਚ ਤਾਂ ਕਰਕੇ ਇਹਨਾਂ ਦਾ ਵਿਰੋਧ ਹੋਵੇ ਉਹ ਤਾਂ ਕਹਿੰਦੇ ਬ੍ਰੋਦੀ ਪਾਰਟੀ ਸਾਡੇ ਦੇ ਕਹਿੰਦੇ ਹਮਲਾ ਕਰਵਾ ਰਹੀਆਂ ਨੇ ਬਾਰ-ਬਾਰ ਕਿ ਬ੍ਰੋਦੀ ਪਾਰਟੀਆਂ ਨੇ ਕੀ ਲੈਣਾ ਇਹ ਗੱਲ ਤੋਂ ਤੁਸੀਂ ਕਿਸਾਨਾਂ ਦੇ ਮਸਲੇ ਹੱਲ ਕਰ ਦਿਓ ਕਿਸਾਨਾਂ ਪੇ ਹਟ ਜਾਣਗੇ ਕਿਸਾਨਾਂ ਨੂੰ ਐਮਐਸਬੀ ਦੇ ਦਿਓ ਉਹ ਰੋਣ ਇਧਰ ਇਧਰ ਰੋਣ ਵਾਲੀ ਗੱਲ ਆ ਜਿਵੇਂ ਖੇਡਦੇ ਆ ਨਾ ਜਦੋਂ ਆ ਖੇਡਦੇ ਖੇਡਦੇ ਲੜ ਪੈਂਦੇ ਆ ਨਾ ਖੇਡਣਾ ਨਾ ਖੇਡਣ ਦੇਣਾ ਇਹ ਨਾਲ ਦੋ ਕਰਨਾ ਮੇਰਾ ਨਾਮ ਆਕਾਸ਼ਦੀਪ ਸਿੰਘ ਪੱਠੜਾ ਜੀ ਮੈਂ ਜ਼ਿਲ੍ਹਾ ਲੁਧਿਆਣਾ ਸ਼ਹਿਰੀ ਦਾ ਯੂਥ ਕਾਲੀ ਦੰਦ ਦਾ ਪ੍ਰਧਾਨ ਆ ਜੀ ਅੱਜ ਅਸੀਂ ਵੈਸੇ ਸਾਰੇ ਆਪਣਾ ਯੂਥ ਦੇ ਜਿਹੜੇ ਅਹੁਦੇਦਾਰ ਨੇ ਉਹਨਾਂ ਸਾਰਿਆਂ ਨੇ ਇੱਕ ਮੀਟਿੰਗ ਕੀਤੀ ਹੈ ਲੋਕ ਸਭਾ ਚੋਣ ਸੰਬੰਧੀ ਸਾਰਿਆਂ ਨੂੰ ਸਾਰਿਆਂ ਦੇ ਸੁਝਾਅ ਲਏ ਨੇ ਤੇ ਜੋ 20 ਦਿਨ ਰਹਿ ਗਏ ਤੇ ਸਾਰੇ ਸਾਰਿਆਂ ਨੂੰ ਆਪਣੇ ਵਿਚਾਰ ਦੱਸੇ ਨੇ ਸਾਰਿਆਂ ਨੂੰ ਇਹ ਦੱਸਿਆ ਵੀ ਆਪਾਂ ਇੱਕ ਦੂਸਰੇ ਨਾਲ ਮੁੱਢੇ ਨਾਲ ਮੁੱਢਾ ਜੋੜ ਕੇ ਇਹ ਇਲੈਕਸ਼ਨ ਜਿੱਤਣੀ ਹੈ ਸੋ ਸਾਰੇ ਭਰਾਵਾਂ ਦਾ ਬਹੁਤ ਵਧੀਆ ਸਾਥ ਮਿਲਿਆ ਸਾਰਾ ਯੂਥ ਘਟਕੇ ਨਾਲ ਸਾਡੇ ਤਲਵੰਦ ਸਾਹਿਬ ਦੇ ਕਿ ਅਸੀਂ ਇਹ ਚੋਣ ਜਿੱਤਾਂਗੇ ਜਰੂਰ ਸੋ ਸਾਰੇ ਯੂਥ ਭਰਾਵਾਂ ਨੂੰ ਮੈਸੇਜ ਦਊਂਗਾ ਹਰ ਇੱਕ ਨੌਜਵਾਨ ਦੇਖੋ ਜਿਹੜੀ ਵੋਟ ਹੈ ਨਾ ਉਹ ਬੜੀ ਵੋਟ ਦੀ ਕੀਮਤ ਬਹੁਤ ਵੱਡੀ ਹੈ ਵੋਟ ਪਾਉਣੀ ਬਹੁਤ ਜ਼ਰੂਰੀ ਹੈ ਮੈਂ ਹਰ ਇੱਕ ਨੌਜਵਾਨ ਨੂੰ ਇੱਕ ਇਹ ਬੇਨਤੀ ਜ਼ਰੂਰ ਕਰੂੰਗਾ ਵੋਟ ਪਾਉਣ ਜ਼ਰੂਰ ਜਾਇਓ ਤੇ ਨੌਜਵਾਨ ਵੀਰ ਇਹ ਚੀਜ਼ ਜ਼ਰੂਰ ਦੇਖ ਲੈਣ ਸਾਰੇ ਕੈਂਡੀਡੇਟਾਂ ਚੋਂ ਕੈਂਡੀਡੇਟ ਜ਼ਰੂਰ ਦੇਖ ਲੈਣ ਕਿ ਕੈਂਡੀਡੇਟ ਚੰਗਾ ਕੌਣ ਹੈ ਚਾਰ ਕੈਂਡੀਡੇਟ ਨੇ ਢਿੱਲੋਂ ਸਾਹਿਬ ਕਿਹੋ ਜੇ ਕੈਂਡੀਡੇਟ ਨੇ ਜਿਨ੍ਹਾਂ ਤੇ ਕੋਈ ਵੀ ਦਾਗ ਨਹੀਂ ਬਹੁਤ ਹੀ ਵਿਕਾਸਪੁਰਸ਼ ਇਨਸਾਨ ਨੇ ਸਾਫ਼ ਸੁਥਰੀ ਸ਼ਖਸੀਅਤ ਦੇ ਮਾਲਕ ਨੇ ਇਹਨਾਂ ਤੋਂ ਚੰਗਾ ਕੋਈ ਵੀ ਕੈਂਡੀਡੇਟ ਨਹੀਂ ਆਪਦੇ ਭਰਾਵਾਂ ਚ ਬਹਿ ਕੇ ਸਾਰੇ ਆਣੇ ਇੱਕ ਵਿਚਾਰ ਜ਼ਰੂਰ ਕਰਿਓ ਚੰਗਾ ਕੈਂਡੀਡੇਟ ਦੇ ਕੇ ਵੋਟ ਜ਼ਰੂਰ ਪਾਉਣਾ ਹੈ